ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਖੜੇ ਹੋਏ ਆ ਅੱਜ ਸਰਦਾਰ ਭਗਤ ਸਿੰਘ ਹੋਣਾ ਦੇ ਜੱਦੀ ਪਿੰਡ ਖਟਕੜ ਕਲਾਂ ਦੇ ਵਿੱਚ। ਜ਼ਿਲ੍ਹਾ ਨਵਾਂ ਸ਼ਹਿਰ ਦਾ ਇਹ ਪਿੰਡ ਖਟਕੜ ਕਲਾਂ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਹੋਣਾ ਦਾ ਜੱਦੀ ਪਿੰਡ ਹੈ ਜੀ। ਤੇ ਉਹ ਸਾਹਮਣੇ ਜਿਹੜੀ ਇਮਾਰਤ ਦਿਸਦੀ ਪਈ ਆ ਆਪਾਂ ਨੂੰ, ਇਹ ਭਗਤ ਸਿੰਘ ਹੋਣਾ ਦਾ ਜੱਦੀ ਘਰ ਹੈ। ਆਹ ਜਿਹੜੀ ਸੜਕ ਆਪਾਂ ਨੂੰ ਦਿਸਦੀ ਆ, ਇਹ ਰੋਡ ਜਿਹੜਾ ਆਉਂਦਾ ਹਾਈਵੇ ਤੋਂ ਉੱਪਰ, ਹਾਈਵੇ ਤੋਂ ਉੱਤਰ ਕੇ ਲਿੰਕ ਰੋਡ ਆ ਜਿਹੜਾ ਆਉਂਦਾ, ਇਹ ਆਉਂਦਾ ਰਸਤਾ ਭਗਤ ਸਿੰਘ ਹੋਰਾਂ ਦੇ ਪਿੰਡ ਨੂੰ। ਤੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਇਹ ਘਰ ਖੁੱਲ੍ਹਾ ਹੁੰਦਾ। ਤੇ ਅਸੀਂ ਥੋੜ੍ਹਾ ਜਿਹਾ ਟਾਈਮ ਤੋਂ ਪਹਿਲਾਂ ਪਹੁੰਚ ਗਏ ਤੇ ਦੋ ਚਾਰ ਮਿੰਟ ਦਾ ਵੇਟ ਕੀਤਾ। ਉਸ ਤੋਂ ਬਾਅਦ ਅੰਕਲ ਜੀ ਹੋਣਾ ਨੇ ਗੇਟ ਖੋਲ੍ਹ ਦਿੱਤਾ। ਇਹ ਅੰਕਲ ਜੀ ਇੱਥੇ ਮੁਲਾਜ਼ਮ ਨੇ, ਇਹਨਾਂ ਦੀ ਡਿਊਟੀ ਇੱਥੇ, ਇਹ ਗੌਰਮੈਂਟ ਇੰਪਲਾਈ ਨੇ। ਤੇ ਆਹ ਦੇਖ ਸਕਦੇ ਹਾਂ ਆਪਾਂ ਉਹਨਾਂ ਦਾ ਘਰ ਦਾ ਐਂਟਰਸ ਆ, ਮੇਨ ਗੇਟ ਆ। ਗੇਟ ਖੋਲ੍ਹ ਕੇ ਆਪਾਂ ਅੰਦਰ ਐਂਟਰ ਕਰਦੇ ਹਾਂ ਤੇ ਅੰਦਰ ਦੇਖਦੇ ਹਾਂ ਕੀ ਕੁਝ ਬਣਿਆ ਹੋਇਆ ਹੋਰ ਵੀ। ਸਾਹਮਣੇ ਇੱਕ ਵਿਹੜੇ ਦੇ ਵਿੱਚ ਖੂਹੀ ਬਣੀ ਹੋਈ ਆ ਤੇ ਇਹਦੀ ਇਮਾਰਤ ਦਾ ਜਿਹੜਾ ਡਿਜ਼ਾਈਨ ਜਾਂ ਕਹਿ ਸਕਦੇ ਹਾਂ ਇਹ ਇਮਾਰਤ ਹੈ, ਇਹ ਉਸ ਵੇਲੇ ਦੀ ਹੀ ਸਾਰੀ ਇਮਾਰਤ ਖੜੀ ਆ ਜਿਉਂ ਦੀ ਤਿਉਂ, ਇਹਦੇ ਨਾਲ ਕੋਈ ਛੇੜਛਾੜ ਨਹੀਂ ਕੀਤੀ ਗਈ ਤੇ ਨਾ ਹੀ ਇਹਨੂੰ ਦੁਬਾਰਾ ਤਿਆਰ ਕੀਤਾ ਗਿਆ। ਆਹ ਸਾਹਮਣੇ ਵਿਹੜੇ ਦੇ ਵਿੱਚ ਇੱਕ ਖੂਹੀ ਆ। ਇਹ ਖੂਹੀ ਵੈਸੇ ਹੁਣ ਵਿੱਚ ਇਹ ਪੂਰ ਦਿੱਤੀ ਗਈ ਆ, ਸਿਰਫ ਚਾਰ ਪੰਜ ਫੁੱਟ, ਤਿੰਨ ਚਾਰ ਫੁੱਟ ਹੀ ਇਹ ਡੂੰਘਾਈ ਇਹਦੀ ਹੈਗੀ ਆ ਇਸ ਟਾਈਮ, ਪਰ ਉਸ ਵੇਲੇ ਇਹ ਖੂਹੀ ਚੱਲਦੀ ਸੀ। ਇੱਥੋਂ ਖੂਹੀ ਚੋਂ ਪਾਣੀ ਕੱਢ ਕੇ ਪਰਿਵਾਰ ਵਰਤਦਾ ਹੁੰਦਾ ਸੀ, ਸਾਰਾ ਘਰ ਦੀ ਵਰਤੋਂ ਵਾਸਤੇ ਪਾਣੀ ਇੱਥੋਂ ਕੱਢਿਆ ਜਾਂਦਾ ਸੀ। ਪਰ ਇਸ ਟਾਈਮ ਇਹ ਖੂਹੀ ਬੰਦ ਆ, ਇਹਦੇ ਚੋਂ ਪਾਣੀ ਨਹੀਂ ਆਉਂਦਾ, ਇਹਦੀ ਡੂੰਘਾਈ ਵੀ ਘੱਟ ਕਰ ਦਿੱਤੀ ਗਈ ਆ। ਬਾਕੀ ਇਮਾਰਤ ਸਾਰੀ ਜਿਹੜੀ ਵੀ ਆ, ਇਹ ਸਾਰੀ ਉਸ ਟਾਈਮ ਦੀ ਇਮਾਰਤ ਆ, ਪੁਰਾਣੀ ਇੱਟ ਦੀ ਬਣੀ ਹੋਈ ਆ। ਨਾਨਕਸ਼ਾਹੀ ਇੱਟਾਂ ਇਹਨਾਂ ਨੂੰ ਆਪਾਂ ਕਹਿੰਦੇ ਸੀਗੇ ਜਾਂ ਲਾਹੌਰੀ ਇੱਟਾਂ ਵੀ ਕਹਿ ਸਕਦੇ ਆ। ਤੇ ਸਾਰੀ ਇਮਾਰਤ ਉਸ ਟਾਈਮ ਦੀ ਖੜੀ ਹੋਈ ਹੈ ਜੀ। ਤੇ ਇੱਥੇ ਇਸ ਘਰ ਦੇ ਵਿੱਚ ਸ਼ਹੀਦੇ ਆਜਮ ਸਰਦਾਰ ਭਗਤ ਸਿੰਘ ਹੋਰੀਂ ਖੇਡਦੇ ਰਹੇ ਆ, ਬਚਪਨ ਇੱਥੇ ਮਾਣਿਆ, ਜਵਾਨੀ ਵੀ ਇੱਥੇ ਮਾਣੀ ਉਹਨਾਂ ਨੇ ਆਪਦੀ। ਤੇ ਤੇ ਘਰ ਦੀ ਸਭ ਤੋਂ ਐਂਡ ਵਾਲੀ ਜਗ੍ਹਾ ਤੇ ਜਾ ਕੇ ਕੁਛ ਥਾਂ ਖਾਲੀ ਪਈ ਹੋਈ ਆ, ਇੱਥੇ ਕੋਈ ਵੀ ਕਮਰਾ ਵਗੈਰਾ ਨਹੀਂ ਬਣਿਆ ਹੋਇਆ। ਤੇ ਬਾਕੀ ਇਮਾਰਤ ਸਾਰੀ ਜਿਉਂ ਦੀ ਤਿਉਂ ਅੱਜ ਵੀ ਖੜੀ ਹੋਈ ਆ ਤੇ ਕੋਈ ਵੀ ਇੱਥੇ ਆਉਣਾ ਚਾਹੁੰਦਾ ਆ ਸਕਦਾ। ਨਵਾਂ ਸ਼ਹਿਰ ਜ਼ਿਲ੍ਹੇ ਦਾ ਪਿੰਡ ਹੈ ਖਟਕੜ ਕਲਾਂ ਤੇ ਜੱਦੀ ਘਰ ਸ਼ਹੀਦ ਆਜਮ ਸਰਦਾਰ ਭਗਤ ਸਿੰਘ। ਮੇਨ ਐਂਟਰਸ ਦੇ ਉੱਤੇ ਬੋਰਡ ਲੱਗਾ ਹੋਇਆ। ਤੇ ਆਪਾਂ ਹੁਣ ਆਹ ਪੌੜੀਆਂ ਵੀ ਬਣੀਆਂ ਹੋਈਆਂ ਨੇ, ਪੌੜੀਆਂ ਦੇ ਉੱਪਰ ਜਾ ਕੇ ਦੇਖਦੇ ਹਾਂ ਕਿ ਉੱਪਰ ਦੀ ਇਮਾਰਤ ਤੇ ਜਾਣ ਵਾਸਤੇ ਰਸਤਾ ਹੈਗਾ ਜਾਂ ਨਹੀਂ ਹੈਗਾ। ਤੇ ਇਹ ਸਾਰੀ ਪੁਰਾਣੀ ਇਮਾਰਤ ਆ, ਉਸ ਟਾਈਮ ਦੀ ਆ, ਇੱਟਾਂ ਉੱਟਾਂ ਸਭ ਕੁਝ ਉਵੇਂ ਹੀ ਆ, ਪਲਸਤਰ ਨਹੀਂ ਹੋਇਆ ਘਰ ਹੈ ਇਹ ਜਿਹੜਾ, ਉਵੇਂ ਹੀ ਆ, ਇੱਟਾਂ ਦਾ ਬਣਿਆ ਹੋਇਆ, ਪਲਸਤਰ ਨਹੀਂ ਕੀਤਾ ਗਿਆ ਇਹਨੂੰ ਤੇ ਨਾ ਹੀ ਉਦੋਂ ਪਲਸਤਰ ਸੀ। ਉੱਪਰ ਦਰਵਾਜ਼ਾ ਬੰਦ ਆ, ਇਸ ਕਰਕੇ ਆਪਾਂ ਉੱਪਰ ਨਹੀਂ ਜਾ ਸਕਦੇ। ਇਹਦੇ ਵਿੱਚ ਬਿਜਲੀ ਦੀ ਫਿਟਿੰਗ ਵਗੈਰਾ ਜਿੰਨੀ ਵੀ ਹੋਈ ਆ, ਆਹ ਸੁੱਚ ਵਗੈਰਾ, ਤਾਰਾਂ ਤੂਰਾਂ ਸਭ ਕੁਝ ਉਸੇ ਟਾਈਮ ਦੀਆਂ ਹੀ ਨੇ ਇਹ ਸੁੱਚਾਂ। ਤੇ ਭਗਤ ਸਿੰਘ ਹੋਣਾ ਦੇ ਉਹਨਾਂ ਦੇ ਪਰਿਵਾਰ ਦੇ ਹੱਥ ਕਦੇ ਨਾ ਕਦੇ ਲੱਗੇ ਹੋਣਗੇ।
ਇਸ ਤੋਂ ਬਾਅਦ ਆ ਇੱਕ ਕਮਰਾ ਬਣਿਆ ਹੋਇਆ, ਬਾਹਰ ਸ਼ੀਸ਼ਾ ਲੱਗਾ ਹੋਇਆ, ਇਹਦੇ ਆਪਾਂ ਅੰਦਰ ਐਂਟਰ ਨਹੀਂ ਕਰ ਸਕਦੇ। ਕਾਫੀ ਟਾਈਮ ਬਾਅਦ ਆਏ ਆ, ਵੈਸੇ ਪਹਿਲਾਂ ਅੰਦਰ ਜਾ ਕੇ ਦੇਖ ਸਕਦੇ ਸੀ ਸਮਾਨ ਸਾਰਾ, ਪਰ ਹੁਣ ਥੋੜ੍ਹੀ ਜਿਹੀ ਸਿਕਿਉਰਿਟੀ ਜ਼ਿਆਦਾ ਵਧਾ ਦਿੱਤੀ ਗਈ ਆ। ਆਹ ਸਾਹਮਣੇ ਜਿਹੜਾ ਪਲੰਘ ਪਿਆ ਇੱਕ, ਇਹ ਉਸ ਟਾਈਮ ਦਾ ਹੀ ਆ, ਉਹਨਾਂ ਦੇ ਪਰਿਵਾਰ ਦਾ ਇਹ ਪਲੰਘ ਸੀ। ਤੇ ਇਮਾਰਤ ਦੀਆਂ ਇੱਟਾਂ ਵਗੈਰਾ ਸਾਰਾ ਕੁਝ ਜਿਹੜੀਆਂ ਉਸ ਵੇਲੇ ਦੀਆਂ ਹੀ ਨੇ, ਨਿੱਕੀਆਂ ਇੱਟਾਂ ਲੱਗੀਆਂ। ਦੇਖੋ ਹੁਣ ਵੈਸੇ ਥੋੜ੍ਹੀਆਂ ਥੋੜ੍ਹੀਆਂ ਭੁਰਨੀਆਂ ਸ਼ੁਰੂ ਹੋ ਗਈਆਂ ਨੇ, ਪਰ ਫਿਰ ਵੀ ਇਮਾਰਤ ਸਮੇਂ ਦੇ ਹਿਸਾਬ ਨਾਲ ਬਹੁਤ ਕਾਇਮ ਖੜ੍ਹੀ ਆ, ਹਜੇ ਕੋਈ ਨੁਕਸਾਨ ਨਹੀਂ ਹੋਇਆ ਇਸਦਾ, ਕਿਤੋਂ ਡਿੱਗੀ ਢੱਠੀ ਨਹੀਂ ਜਾਂ ਕੁਛ ਆਪਾਂ ਕਹਿ ਸਕਦੇ ਹਾਂ ਇਹੋ ਜਿਹਾ ਕੁਛ ਨਹੀਂ ਹੋਇਆ। ਆਹ ਸਾਹਮਣੇ ਜਿਹੜਾ ਸਮਾਨ ਪਿਆ ਹੋਇਆ, ਉਹ ਇੱਕ ਅਲਮਾਰੀ ਪਈ ਹੋਈ ਆ, ਉਹਦੇ ਵਿੱਚ ਸਰਦਾਰ ਭਗਤ ਸਿੰਘ ਹੋਣਾ ਦੀ ਟੋਪੀ, ਜਿਹੜੀ ਕੈਪ ਆ ਨਾ, ਇਹ ਉਹਨਾਂ ਦੀ ਆਪਦੀ ਕੈਪ ਆ ਸਰਦਾਰ ਭਗਤ ਸਿੰਘ ਹੋਣਾ ਦੀ। ਤੇ ਵੱਡੀ ਗੱਲ ਇਹ ਆ ਵੀ ਇਹਦੇ ਵਿੱਚ ਕੋਈ ਵੀ ਸਮਾਨ ਜਿਹੜਾ ਬਾਅਦ ਦੇ ਵਿੱਚ ਐਡ ਨਹੀਂ ਕੀਤਾ ਗਿਆ, ਸਾਰਾ ਕੁਝ ਉਸ ਵੇਲੇ ਦਾ ਹੀ ਆ। ਛੱਤ ਵੀ ਚੈੱਕ ਕਰ ਸਕਦੇ ਹਾਂ ਆਪਾਂ, ਕੱਚੀ ਛੱਤ ਆ, ਫੱਟੀਆਂ ਦੀ ਛੱਤ ਆ, ਬਾਲੇ ਪਏ ਹੋਏ, ਉੱਪਰ ਫੱਟੀਆਂ ਪਈਆਂ ਹੋਈਆਂ, ਟਾਈਲਾਂ ਵੀ ਨਹੀਂ ਪਈਆਂ, ਫੱਟੇ ਪੈ ਕੇ ਛੱਤ ਉਦੋਂ ਬਣਦੀ ਸੀ, ਜੋ ਵੀ ਉਸ ਟਾਈਮ ਦਾ ਮਾਹੌਲ ਸੀ। ਸਾਹਮਣੇ ਉਹ ਕਮਰੇ ਦੇ ਵਿੱਚ ਇੱਕ ਚੱਕੀ ਲੱਗੀ ਹੋਈ ਆ, ਹੱਥ ਪੀ ਹੱਥ ਵਾਲੀ ਚੱਕੀ ਆ, ਆਟਾ ਪੀਸਣ ਵਾਲੀ, ਤੇ ਕੰਧਾਂ ਦੇ ਵਿੱਚ ਆਲੇ ਵਗੈਰਾ ਬਣੇ ਹੋਏ ਨੇ, ਬਾਰੀਆਂ ਬੁਰੀਆਂ ਬਣੀਆਂ ਨੇ ਤੇ ਗੇਟ ਦੀ ਸ਼ੇਪ ਵੀ ਬਹੁਤ ਵਧੀਆ, ਉਸ ਵੇਲੇ ਦਾ ਸਾਰਾ ਮਾਹੌਲ ਆ। ਇਸ ਤੋਂ ਅੱਗੇ ਜਾ ਕੇ ਇੱਕ ਹੋਰ ਕਮਰਾ, ਇਸ ਕਮਰੇ ਦੇ ਵਿੱਚ ਵੀ ਸਾਰਾ ਸਮਾਨ ਜਿੰਨਾ ਪਿਆ, ਉਹ ਸਾਹਮਣੇ ਇੱਕ ਅਲਮਾਰੀ ਪਈ ਆ, ਉਹਦੇ ਵਿੱਚ ਗਲਾਸ ਵਗੈਰਾ ਪਿਆ, ਇੱਕ ਜਿੰਦਰਾ ਪਿਆ ਹੋਇਆ, ਥਾਲੀਆਂ ਪਈਆਂ, ਲਾਲਟਨ ਪਈ ਆ। ਉਹਦੇ ਨਾਲ ਹੀ ਇੱਕ ਅਲਮਾਰੀ ਹੋਰ ਪਈ ਆ, ਉਹਦੇ ਵਿੱਚ ਤੱਕੜੀ ਵੱਟੇ ਪਏ ਹੋਏ ਆ, ਹੋਰ ਕੁਝ ਸਮਾਨ ਘਰ ਦੀ ਵਰਤੋਂ ਦਾ ਪਿਆ ਆਮ ਜਿਹੜਾ ਹੁੰਦਾ ਸੀ। ਮੰਜਾ ਡੱਠਾ ਹੋਇਆ, ਉੱਪਰ ਚਾਦਰ ਵਿਛੀ ਆ। ਇਹ ਮੰਜਾ ਵੀ ਉਹੀ ਆ, ਉਸ ਵੇਲੇ ਦਾ ਹੀ ਆ, ਭਗਤ ਸਿੰਘ ਹੋਣਾ ਦਾ ਹੀ ਆ, ਉਹਨਾਂ ਦੇ ਪਰਿਵਾਰ ਵਾਲੇ ਇਹ ਵਰਤਦੇ ਸੀ। ਸਾਰਾ ਸਾਜੋ ਸਮਾਨ ਜੋ ਵੀ ਆ ਘਰ ਦੀ ਰੋਜ਼ਾਨਾ ਵਰਤੋਂ ਦਾ ਸਮਾਨ ਹੈ ਤੇ ਇਹਦੇ ਵਿੱਚ ਕੋਈ ਵੀ ਚੀਜ਼ ਐਡ ਨਹੀਂ ਕੀਤੀ ਗਈ, ਸਾਰਾ ਸਮਾਨ ਉਹਨਾਂ ਦਾ ਆਪਣਾ ਤੇ ਅਸਲੀ ਹੈ। ਇਹ ਘਰ ਵੀ ਜੱਦੀ ਹੈ, ਅਸਲੀ ਹੈ ਸਾਰਾ ਕੁਝ। ਬੂਹੇ, ਬਾਰੀਆਂ, ਦਰਵਾਜ਼ੇ ਵਗੈਰਾ ਸਾਰੇ ਉਸ ਵੇਲੇ ਦੇ ਉਵੇਂ ਹੀ ਖੜੇ ਨੇ। ਆ ਦੇਖ ਸਕਦੇ ਹਾਂ ਆਪਾਂ ਉਹ ਜਿਹੜਾ ਅਲਮਾਰੀ ਦੇ ਵਿੱਚ ਪਿੱਤਲ ਦੇ ਕਹਿ ਦੇ ਭਾਂਡੇ ਪਏ ਹੋਏ ਨੇ, ਇਹ ਸਾਰੇ ਭਗਤ ਸਿੰਘ ਹੁਣਾਂ ਦੇ ਆਪਣੇ ਜੱਦੀ ਨੇ। ਅੱਗੇ ਇੱਕ ਬਰਾਂਡਾ ਪਿਆ ਹੋਇਆ ਕਮਰਿਆਂ ਦੇ ਅੱਗੇ ਤੇ ਬਰਾਂਡੇ ਦੀ ਛੱਤ ਵੀ ਪੁਰਾਣੀ ਹੈ, ਬਾਲਿਆਂ ਦੀ ਛੱਤ ਪਈ ਹੋਈ, ਉੱਪਰ ਫੱਟੀਆਂ ਲੱਗੀਆਂ ਹੋਈਆਂ ਨੇ, ਟਾਈਲਾਂ ਦੀ ਛੱਤ ਨਹੀਂ ਪਈ ਹੋਈ, ਕੱਚੀਆਂ ਛੱਤਾਂ ਨੇ। ਤੇ ਆਹ ਬਰਾਂਡੇ ਦੇ ਵਿੱਚ ਵੀ ਕੰਧਾਂ ਦੇ ਵਿੱਚ ਆਲੇ ਬਣੇ ਹੋਏ ਨੇ, ਵਿੱਚ ਵਿੱਚ ਇੱਥੇ ਦੀਵਾ ਵਗੈਰਾ ਰੱਖੀਦਾ ਹੁੰਦਾ ਸੀ ਜਾਂ ਆਪਾਂ ਕੁਝ ਵੀ ਪੁਰਾਣੇ ਬੰਦੇ ਨੂੰ ਪਤਾ ਹੁੰਦਾ। ਚੁੱਲ੍ਹਾ ਇੱਕ ਕੱਚਾ ਬਣਿਆ ਹੋਇਆ, ਇੱਥੇ ਰੋਟੀ ਪਾਣੀ ਜਿਹੜਾ ਅੰਨ ਪਾਣੀ ਦਾ ਇੰਤਜ਼ਾਮ ਕੀਤਾ ਜਾਂਦਾ ਹੋਊਗਾ ਸਾਰਾ। ਤੇ ਬਰਾਂਡੇ ਦੇ ਵਿੱਚ ਵੀ ਬਿਜਲੀ ਵਾਲਾ ਬੋਰਡ ਇੱਕ ਲੱਗਿਆ ਹੋਇਆ, ਸੁੱਚਾਂ ਲੱਗੀਆਂ ਨੇ ਤੇ ਇਹ ਉਹੀ ਪੁਰਾਣੇ ਵੇਲੇ ਦੀਆਂ ਸੁੱਚਾਂ ਨੇ। ਵੈਸੇ ਹੁਣ ਤਾਂ ਇਹ ਦੁਬਾਰਾ ਟਰੈਂਡ ਚੱਲ ਗਿਆ, ਇਹੋ ਜਿਹੀਆਂ ਸੁੱਚਾਂ ਆਮ ਹੁਣ ਦੁਬਾਰਾ ਮਿਲਣ ਲੱਗ ਪਈਆਂ, ਕੋਠੀਆਂ 'ਚ ਲੱਗਣ ਲੱਗ ਪਈਆਂ, ਪਰ ਇਹ ਉਸ ਵੇਲੇ ਦੀਆਂ ਸੁੱਚਾਂ ਨੇ, ਅੱਜ ਵੀ ਕੰਮ ਕਰਦੀਆਂ ਨੇ। ਤੇ ਅੱਗੇ ਇੱਕ ਹੋਰ ਕਮਰਾ ਜਿਹੜਾ ਬਣਿਆ ਹੋਇਆ, ਇਸ ਰੂਮ ਦੇ ਵਿੱਚ ਵੀ ਇੱਕ ਤਾਂ ਆਹ ਪੇਂਟਿੰਗ ਕਿਸੇ ਨੇ ਸ਼ਰਧਾ ਦੇ ਨਾਲ ਬਣਾ ਕੇ ਇੱਥੇ ਭੇਂਟ ਕੀਤੀ ਹੋਈ ਆ, ਕਿਸੇ ਦੀ ਹੱਥ ਦੀ ਬਣਾਈ ਹੋਈ ਪੇਂਟਿੰਗ ਆ, ਉੱਪਰ ਨਾਂ ਵਗੈਰਾ ਵੀ ਉਹਨਾਂ ਦਾ ਲਿਖਿਆ ਹੋਇਆ। ਤੇ ਬਾਕੀ ਆ ਚਰਖਾ, ਮੰਜਾ ਜਾਂ ਹੋਰ ਜਿਹੜੇ ਬਰਤਨ ਇਹਦੇ ਵਿੱਚ ਭਾਂਡੇ ਵਗੈਰਾ ਪਏ ਨੇ ਸਾਰੇ, ਇਹ ਸਾਰੇ ਭਗਤ ਸਿੰਘ ਹੁਣਾਂ ਦੇ ਪਰਿਵਾਰ ਦੇ ਮੈਂਬਰ ਵਰਤਦੇ ਸੀ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ। ਤੇ ਇਸ ਕਮਰੇ ਦੀ ਛੱਤ ਵੀ ਕੱਚੀ ਆ, ਉੱਪਰ ਬਾਲੇ ਪਏ ਹੋਏ ਨੇ ਤੇ ਸ਼ਤੀਰ ਪਏ ਹੋਏ ਨੇ, ਸ਼ਤੀਰਾਂ ਦੇ ਉੱਤੇ ਬਾਲੇ ਪਾ ਕੇ ਫੱਟੀਆਂ ਦੇ ਨਾਲ ਛੱਤ ਪਾਈ ਹੋਈ ਹੈ। ਤੇ ਦੇਖਣ ਵਾਲਾ ਪੂਰਾ ਇੱਕ ਮਾਹੌਲ ਹੈ, ਆਪਣੇ ਬੱਚਿਆਂ ਨੂੰ ਨਾਲ ਲਿਆ ਕੇ ਜਾਂ ਆਪਾਂ ਨੂੰ ਕਿਤੇ ਲੰਘਦੇ ਟੱਪਦੇ ਜਾਂ ਸਪੈਸ਼ਲ ਆ ਕੇ ਜ਼ਰੂਰ ਇੱਥੇ ਦਿਖਾਉਣਾ ਚਾਹੀਦਾ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਬਹੁਤ ਵੱਡੀ ਦੇਣ ਹੈ ਆਪਣੇ ਪੰਜਾਬ ਨੂੰ, ਭਾਰਤ ਨੂੰ। ਤੇ ਸਾਰਾ ਸਮਾਨ ਵਧੀਆ ਉਵੇਂ ਹੀ ਮਹਿਫੂਜ਼ ਆ, ਕੋਈ ਵੀ ਟੁੱਟ ਭੱਜ ਨਹੀਂ ਹੋਈ ਜਾਂ ਖਰਾਬ ਨਹੀਂ ਹੋਇਆ। ਇੱਧਰਲੇ ਬੰਨੇ ਇੱਕ ਹੋਰ ਕਮਰਾ, ਤੇ ਜ਼ਰੂਰ ਆਪਣੇ ਬੱਚਿਆਂ ਨਾਲ ਇੱਥੇ ਇੱਕ ਵਾਰੀ ਵਿਜ਼ਿਟ ਕਰਨਾ ਚਾਹੀਦਾ, ਦਿਖਾਉਣਾ ਚਾਹੀਦਾ, ਆਪਣਾ ਇਤਿਹਾਸ ਆਪਾਂ ਨੂੰ ਚੇਤੇ ਰੱਖਣਾ ਚਾਹੀਦਾ। ਤੇ ਆਹ ਕਮਰੇ ਦੇ ਵਿੱਚ ਕਾਫੀ ਜ਼ਿਆਦਾ ਸਮਾਨ ਪਿਆ ਹੋਇਆ ਹੈ। ਮੇਰੇ ਖਿਆਲ ਦੇ ਵਿੱਚ ਇਹ ਕਿਚਨ ਹੋਊਗੀ ਉਸ ਟਾਈਮ ਦੀ, ਸ਼ਾਇਦ ਰਸੋਈ ਹੋਊਗੀ। ਤੇ ਰਸੋਈ ਦੀ ਛੱਤ ਵੀ ਕੱਚੀ ਹੈ, ਫੱਟੀਆਂ ਦੀ ਛੱਤ ਹੈ, ਬਾਲਿਆਂ ਦੀ ਛੱਤ ਹੈ। ਬਾਕੀ ਇੱਕ ਗੱਲ ਜ਼ਰੂਰ ਯਾਦ ਰੱਖਿਓ ਦੋਸਤੋ, ਜਦੋਂ ਵੀ ਆਪਾਂ ਸ਼ਹੀਦ ਆਜ਼ਮ ਭਗਤ ਸਿੰਘ ਦਾ ਘਰ ਵੇਖ ਕੇ ਆਉਂਦੇ ਹਾਂ ਤਾਂ ਨਾਲ ਥੋੜ੍ਹੀ ਦੂਰ ਦੇ ਉੱਤੇ ਨਾ ਹਾਈਵੇ ਦੇ ਉੱਪਰ ਬਿਲਕੁਲ ਜੀਟੀ ਰੋਡ ਦੇ ਉੱਤੇ ਹੀ ਇਹ ਜਿਹੜਾ ਇੱਕ ਮਿਊਜ਼ੀਅਮ ਬਣਿਆ ਹੋਇਆ ਉਹਨਾਂ ਦੀ ਯਾਦ ਦੇ ਵਿੱਚ, ਤੇ ਇਹ ਮਿਊਜ਼ੀਅਮ ਵੇਖਣਾ ਭੁੱਲ ਕੇ ਵੀ ਮਿਸ ਨਾ ਕਰ ਦਿਓ। ਇਹ ਬਹੁਤ ਹੀ ਵਧੀਆ ਇੱਕ ਚੀਜ਼ ਬਣੀ ਹੋਈ ਆ ਤੇ ਇਹਦੇ ਅੰਦਰ ਸ਼ਹੀਦ ਭਗਤ ਸਿੰਘ ਹੁਣਾਂ ਦੀਆਂ ਜਾਂ ਉਹਨਾਂ ਦੇ ਸਾਥੀਆਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਮੌਜੂਦ ਨੇ, ਅਸਲੀ ਉਹ ਵੀ ਓਰੀਜਨਲ। ਇਹਦੇ ਵਿੱਚ ਉਹ ਕਲਮ ਵੀ ਮੌਜੂਦ ਹੈ ਜਿਹਦੇ ਨਾਲ ਸਰਦਾਰ ਭਗਤ ਸਿੰਘ ਨੂੰ ਫਾਂਸੀ ਦੀ ਸਜ਼ਾ ਲਿਖੀ ਗਈ ਸੀ, ਤੇ ਹੋਰ ਸ਼ਹੀਦਾਂ ਸਿੰਘਾਂ ਦੀ ਸੰਸਕਾਰ ਵਾਲੀ ਥਾਂ ਦੀ ਰਾਖ ਵੀ ਇਹਦੇ ਵਿੱਚ ਮੌਜੂਦ ਹੈ। ਸ਼ਹੀਦ ਭਗਤ ਸਿੰਘ ਹੁਣਾਂ ਦੀ ਜੀ ਇੱਕ ਗੀਤਾ ਵੀ ਮੌਜੂਦ ਹੈ ਜਿਹੜੀ ਉਹ ਪੜ੍ਹਦੇ ਹੁੰਦੇ ਸੀ ਜੇਲ੍ਹ ਦੇ ਵਿੱਚ ਵੀ, ਤੇ ਹੋਰ ਕਾਫੀ ਸਾਰੀਆਂ ਨਿਸ਼ਾਨੀਆਂ ਮੌਜੂਦ ਹੈ। ਉਹਨਾਂ ਦੇ ਕੁਛ ਕੱਪੜੇ ਪਏ ਹੋਏ ਆ, ਕੈਪ ਪਈਆਂ ਹੋਈਆਂ, ਟੋਪੀਆਂ ਤੇ ਉਹਨਾਂ ਦੇ ਕਾਪੀਆਂ, ਕਿਤਾਬਾਂ ਤੇ ਹੋਰ ਬੜਾ ਸਮਾਨ ਮੌਜੂਦ ਹੈ ਜਿਹੜਾ ਸ਼ਹੀਦ ਭਗਤ ਸਿੰਘ ਹੋਣਾ ਦਾ ਉਸ ਵੇਲੇ ਦਾ ਓਰੀਜਨਲ ਸੀਗਾ। ਉਹਨਾਂ ਦੀ ਘੜੀ ਪਈ ਹੋਈ ਆ, ਉਹਨਾਂ ਦੀ ਟੋਪੀਆਂ ਪਈਆਂ ਹੋਈਆਂ ਨੇ, ਕਿਤਾਬਾਂ ਪਈਆਂ ਹੋਈਆਂ, ਪੈਨ ਪਿਆ ਹੋਇਆ। ਤੇ ਇਹ ਜਗ੍ਹਾ ਵੀ ਜ਼ਰੂਰ ਤੁਸੀਂ ਵੇਖ ਕੇ ਜਾਇਓ ਜਦੋਂ ਵੀ ਕਦੇ ਇੱਥੇ ਆਇਓ। ਤੇ ਬਾਕੀ ਇਨਕਲਾਬ ਜਿੰਦਾਬਾਦ ਦਾ ਚਿੰਨ੍ਹ ਜਿਹੜਾ ਬਾਹਰ ਬਣਿਆ ਹੋਇਆ। ਤੇ ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ ਦੋਸਤੋ।